ਆਏ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਕਾਲੀ ਦਲ ਦੀ ਹਮੇਸ਼ਾ ਹੀ ਖੜਕੀ ਹੋਈ ਦਿਖਾਈ ਦਿੰਦੀ ਹੈ ਤੇ ਹੁਣ ਸੁਖਵੀਰ ਬਾਦਲ ਤੇ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਫਿਰ ਤਿੱਖੇ ਨਿਸ਼ਾਨੇ ਸਾਦੇ ਨੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਬਚਾਓ ਯਾਤਰਾ ਨਹੀਂ ਸਗੋਂ ਪਰਿਵਾਰ ਬਚਾਓ ਯਾਤਰਾ ਇਹਨਾਂ ਦੇ ਵੱਲੋਂ ਕੱਢੀ ਜਾ ਰਹੀ ਹੈ ਤੇ ਇਹ ਤਾਂ ਘਰ ਤੋਂ ਤੁਰਨ ਲੱਗੇ ਵੀ ਤਾਪਮਾਨ ਦੇਖਦੇ ਨੇ ਤੇ ਜਿਸ ਦੇ ਦੌਰਾਨ ਉਹਨਾਂ ਨੇ ਤਿੱਖੇ ਨਿਸ਼ਾਨੇ ਸੁਖਵੀਰ ਸਿੰਘ ਬਾਦਲ ਦੇ ਉੱਤੇ ਸਾਦੇ ਨੇ ਤੇ ਉੱਥੇ ਹੀ ਕਾਂਗਰਸ ਪਾਰਟੀ ਭਾਜਪੀ ਅਕਾਲੀ ਦਲ ਤੇ ਤਿੱਖੇ ਨਿਸ਼ਾਨੇ ਸਾਦੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ ਮੈਂ ਇਕੱਲਾ ਲੜੀ ਜਾਣਾ ਮੈਂ ਸੁਪਰੀਮ ਕੋਰਟ ਜਾਣਾ ਗਵਰਨਰ ਨਾਲ ਲੜਦਾ ਭਾਜਪੀ ਨਾਲ ਲੜਦਾ ਅਕਾਲੀ ਤੋਂ ਚਲੋ ਬਿਚਾਰੇ ਚਲੋ ਛੱਡੋ ਉਹਨਾਂ ਤਾਂ ਉਹ ਤਾਂ ਉਹੀ ਜੀਪ ਤੇ ਟਰੈਕਟਰ ਵਾਲੀ ਛਤਰੀ ਜੀ ਲਵਾ ਕੇ ਹੁਣ ਤੁਰਿਆ ਫਿਰਦਾ ਹੈ ਅਜੇ ਜੇ ਤੈਨੂੰ ਧੁੱਪ ਲੱਗਦੀ ਹੈ ਜਿਹੜੇ ਮੂਰੇ ਮੋਟਰਸਾਈਕਲਾਂ ਨੇ ਉਹਨਾਂ ਨੂੰ ਧੁੱਪ ਨਹੀਂ ਲੱਗਦੀ ਹਰੇਕ ਮੋਟਰਸਾਈਕਲ ਤੇ ਵੀ ਛਤਰੀ ਲਵਾ ਫਿਰ ਸੁਖਵੀਰ ਜੀਆ ਅਜੇ ਤਾਂ 40 ਡਿਗਰੀ ਪੰ ਪੰ 50 ਡਿਗਰੀ ਟੈਂਪਰੇਚਰ ਹੋਊਗਾ ਅਜੇ ਤਾਂ ਹੁਣੀ ਗਰਮੀ ਮੰਨ ਗਿਆ ਮੈਨੂੰ ਪੱਕਾ ਪਤਾ ਹੈ ਇਹ ਕੋੜੀ ਦਾ ਨਾ ਬਦਲਾਉਂਦੀ ਨਹੀਂ ਫਰਕ ਹੈ ਜਿਹੜੇ ਤੋਂ ਪੰਜ ਕੰਮ ਕਰਨ ਵਾਲੇ ਨੇ ਹੋਰ ਨੇ ਇਹਦਾ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ ਕਿੰਨਾ ਟੈਂਪਰੇਚਰ ਹੈ 42 ਓਕੇ 32 ਕੇ ਆਸਪਾਸ ਆਇਆ ਤਾਂ ਬਤਾਨਾ ਪੰਜਾਬ ਬਚਾਣੇ ਨਿਕਲਣਾ ਹੈ ਓ ਯੈਸ ਯੈਸ ਓ ਨੋ ਨੋ ਬਤਾ ਇਹ ਐ ਨਹੀਂ ਕੰਮ ਹੁੰਦੇ ਇਹ ਨੰਗੇ ਪੈਰ ਰੋਡਾਂ ਤੇ ਤੁਰਨ ਆਣੇ ਜਿਹੜੇ ਨੇ ਨਾ ਉਹਨਾਂ ਨਾਲੋਂ ਫਰਕ ਹੈ ਹਜੇ ਵੀ ਮੈਨ ਲੱਗਦਾ ਵੀ ਹਜੇ ਵੀ 30-40 ਸਾਲ ਪੁਰਾਣੇ ਪੰਜ-ਸੱਤ ਕੰਡੇ ਤਾਂ ਹਜੇ ਪੈਰ 'ਚ ਪਈ ਹੋਣੇ ਚੁੱਭਦੇ ਤਾਂ ਨਹੀਂ ਹੈਗੇ ਉਹ ਪਤਾ ਜਾਂ ਲੱਗ ਜਾਂਦਾ ਵੀ ਕਾਲਾ ਜਿਹਾ ਇੱਥੇ ਕੰਡਾ ਹੋਣਾ ਛੱਡੋ ਪਰੇ ਹੁਣ ਵਿੱਚੇ ਗਲਗੁਲ ਜੂ ਛੱਡੋ ਪਰੇ ਅਸੀਂ ਉਹ ਲੋਕ ਆ ਜਿਨ੍ਹਾਂ ਦੇ ਪੈਰਾਂ 'ਚ ਅੱਜ ਵੀ ਕੰਡੇ ਨੇ ਤੇ ਤੁਹਾਡੇ ਮੱਖੀ ਬਹਿ ਜਾਏ 2 ਘੰਟੇ ਚੱਲੀ ਜਾਂਦੇ ਹੋ ਕ੍ਰੀਮਾ ਲਾਉਣੇ ਹੋ ਕਿਤੇ ਇਨਫੈਕਸ਼ਨ ਨਾ ਹੋ ਜੇ ਇਹ ਫਰਕ ਹੈ ये बहुत फर्क सो इस करके मैं कल निकले मैं बाहर इलेक्शन कमीशन तो जाए तो लैके चंडीगढ़ तो मौके तक चार घंटे लागे कारण जगह जगह ते लोग खड़े थे फुल लैके खड़े थे गी भरती फुल पग भरती फुल मैं क्या परमात्मा केडे किन्म च मैं कर्जा मोड़ूंगा कितने तो आ प्यार है ਫੁੱਲ ਸੁਟਰੇ ਨੇ ਮਾਮਾ ਸਿਰ ਫਲੋਸਦਿਆਂ ਨੇ ਬਾਪੂ ਸ਼ੀਰਵਾ ਦਿੰਦੇ ਆ ਭਰਾ ਜਿਹੜੇ ਨੇ ਮੋਢੇ ਤੇ ਹੱਥ ਰੱਖ ਕੇ ਸੈਲਫੀ ਕਰਾਉਂਦੇ ਆ ਭੈਣਾਂ ਦੁਆਵਾਂ ਦਿੰਦੀਆਂ ਜਾਂਦਾ ਰਹਿ ਇੱਕ ਪਾਸੇ ਤਾਂ ਆਏ ਦੂਜੇ ਪਾਸੇ ਉਹ ਨੇ ਆ ਜਿਹੜੇ ਹੁਣ ਤੱਕ ਰਹੇ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਣੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਜਾਂ ਲੈ ਗਏ ਕਦੀ ਵੀ ਕੁਛ ਨਾ ਕੁਛ ਤਾਂ ਲੈ ਕੇ ਗਈ ਹੋਣੇ ਐ ਤਾਂ ਨਹੀਂ ਜਾਂਦੇ ਖਾਲੀ ਏ ਸੋ ਇਹ ਪਿਆਰ ਜਿਹੜਾ ਉਹਦੀ ਕਿਸੇ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਹੁੰਦਾ ਵੀਰੋ ਸ਼ਹੀਦ ਆਜ਼ਮ ਭਗਤ ਸਿੰਘ ਉਹ ਰਾਣੇ 23 ਸਾਲ ਦੀ ਉਮਰ 'ਚ ਸ਼ਹੀਦੀ ਪ੍ਰਾਪਤ ਕੀਤੀ 23 ਸਾਲ ਦੀ ਰਹਿਣਗੇ ਅੱਜ ਤੋਂ 500 ਸਾਲ ਬਾਅਦ ਆਪਾਂ ਕਿੱਥੇ ਹੋਵਾਂਗੇ ਆਪਣੀਆਂ ਕਈ ਪੀੜ੍hiyan ਵੀ ਨਹੀਂ ਹੋਣਗੀਆਂ ਪਰ ਭਗਤ ਸਿੰਘ 23 ਸਾਲ ਦਾ ਹੀ ਰਹੂਗਾ ਆਹ ਹੁੰਦੀ ਹੈ ਕੁਰਬਾਨੀ ਆਦਮੀ ਬੜਾ ਸਾਲੋਂ ਸੇ ਨਹੀਂ ਖਿਆਲਾਂ ਸੇ ਹੁੰਦਾ ਹੈ ਖਿਆਲ ਵੱਡੇ ਹੋਣੇ ਚਾਹੀਦੇ ਕਿ ਸਿੰਘ ਉਹਨਾਂ ਦੇ ਖਿਆਲ ਵੱਡੇ ਸੀ ਰਾਜਗੁਰੂ ਜਿਹੜਾ ਨਾਲ ਸੀ ਉਹ ਪੂਨੇ ਤੋਂ ਸੀ ਰਾਜਗੁਰੂ ਕੁਝ ਲਿਖਦੇ ਨਹੀਂ ਸੀ ਬਾਕੀ ਤਾਂ ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ ਅਖਬਾਰਾਂ ਚ ਐਡੀਟੋਰੀਅਲ ਆਪਦੇ ਅਖਬਾਰ ਵੀ ਛਾਪਦੇ ਰਹਿੰਦੇ ਸੀ ਪਰਚੇ ਕੱਢਦੇ ਰਹਿੰਦੇ ਸੀ ਰਾਜਗੁਰੂ ਕੁਝ ਲਿਖਦੇ ਨਹੀਂ ਸੀ ਤੋਂ 18-19 ਸਾਲ ਦੀ ਉਮਰ ਸੀ ਹੱਸਣ ਖੇਡਣ ਦੀ ਉਮਰ ਸੀ ਤਾਂ ਰਾਜਗੁਰੂ ਨੂੰ ਮਜ਼ਾਕ ਕਰਦੇ ਰਹੇ ਸੀ ਤੂੰ ਕਦੇ ਲਿਖ ਨਹੀਂ ਸਕਦਾ ਕੁਝ ਉਹ ਕਹਿੰਦਾ ਨਹੀਂ ਯਾਰ ਮੈਂ ਕਦੇ ਕੁਝ ਲਿਖੂਗਾ ਉਸ ਕੋ ਵੀ ਲੋਕ ਕبھی ਸਟੇਜ ਤੇ ਪੜ੍ਹेंगे ਉਹ ਕਹਿੰਦੇ ਰਹਿਣ ਦੇ ਯਾਰ ਤੂੰ ਕੀ ਲਿਖੇਗਾ ਦੇਖਾਂਗੇ ਫਿਰ ਫਿਰ ਦੋ ਕੁ ਮਹੀਨੇ ਬਾਅਦ ਕਹਿੰਦੇ ਕੁਝ ਲਿਖਿਆ ਕਹਿੰਦਾ ਨਹੀਂ ਕਹਿੰਦਾ ਤੂੰ ਲਿਖ ਸਕਦਾ ਫਾਂਸੀ ਦੀ ਸਜ਼ਾ ਹੋਗੀ ਕਹਿੰਦੇ ਕੁਝ ਲਿਖਿਆ ਕਹਿੰਦਾ ਨਹੀਂ ਫਾਂਸੀ ਵਾਲਾ ਦਿਨ ਆ ਗਿਆ ਜੀ ਅਰਲੀ ਮਾਰਨਿੰਗ 4 ਵਜੇ ਉਠਾਉਣ ਆ ਗਏ ਜਲਾਦ ਤੇ ਜਿਹੜੇ ਜੇਲ੍ਹ ਦਾ ਸਟਾਫ ਕਿ ਅੱਜ ਫਾਂਸੀ ਹੈ ਤਸ਼ੀਦ ਅਜ਼ਮ ਭਗਤ ਸਿੰਘ ਹੋਰਾਂ ਨੇ ਪੁੱਛਿਆ ਰਾਜਗੁਰੂ ਕੁਝ ਲਿਖਾ ਤੇ ਨਹੀਂ ਯਾਰ ਲਿਖੂਗਾ ਕਹਿੰਦੇ ਕਦੋਂ ਲਿਖੇਗਾ 15 ਮਿੰਟ ਵਿੱਚ ਫਾਂਸੀ ਹੈ ਉਹਨੂੰ ਜਿਹੜਾ ਫੌਜ ਜਿਹੜਾ ਆਇਆ ਸੀ ਜੇਲ੍ਹ ਦਾ ਸਟਾਫ ਦਾ ਬੰਦਾ ਹੈਗਾ ਤਾਂ ਇੰਡੀਅਨ ਸੀ ਪਰ ਉਹ ਗੋਰਿਆਂ ਦੀ ਫੌਜ ਚ ਕੰਮ ਕਰਦਾ ਸੀ ਉਹਨੂੰ ਕਹਿੰਦੇ ਇੱਕ ਕੋਲਾ ਲਿਆ ਕੇ ਦੇ ਦੇ ਯਾਰ ਕੋਲਾ ਲਿਆ ਕੇ ਦੇ ਦੇ ਅਸੀਂ ਕੁਝ ਲਿਖ ਰਹੇ ਹਾਂ ਕਿਉਂਕਿ ਫਾਂਸੀ ਵਾਲੇ ਜਿਹੜੇ ਕੈਦੀ ਹੁੰਦੇ ਉਹਨਾਂ ਤੋਂ ਸਾਰਾ ਕੁਝ ਖੋਹ ਲੈਂਦੇ ਆ ਕਿਉਂ ਆਪਣੇ ਸਰੀਰ ਨੂੰ ਕੋਈ ਹਾਮ ਨਾ ਕਰ ਲੈਣ ਕਿਸੇ ਤਰੀਕੇ ਨਾਲ ਉਹਨੇ ਕਿਹਾ ਯਾਰ 15 ਮਿੰਟ ਦੀ ਜ਼ਿੰਦਗੀ ਇਹਨਾਂ ਦੀ ਚੱਲ ਕੋਲਾ ਮੰਗਦੇ ਨੇ ਲਿਆ ਦੇ ਕੋਲਾ ਲਿਆਤਾ ਲਾਹੌਰ ਦੀ ਸੈਂਟਰਲ ਜੇਲ੍ਹ ਦੇ ਬੈਰਕ ਦੇ ਵਿੱਚ ਕੰਤ ਤੇ ਰਾਜਗੁਰੂ ਲਿਖ ਕੇ ਗਿਆ ਲੈਣਾ ਦੁੱਖ ਦੀ ਗੱਲ ਇਹ ਆ ਸਾਨੂੰ ਕਦੇ ਕਿਸੇ ਨੇ ਪੜਾਈਆਂ ਨਹੀਂ ਉਹ ਕਦੇ ਕਿਸੇ ਸਿਲੇਬਸ 'ਚ ਨਹੀਂ ਆਈਆਂ ਹੁਣ ਸਿਲੇਬਸਾਂ 'ਚ ਲਾਵਾਗੇ ਅਗਲੇ ਸਿਲੇਬਸਾਂ ਦੀ ਜਿਹੜਾ ਸੋਚ ਦਾ ਕੰਮ ਚੱਲ ਰਿਹਾ ਹੈ ਬੀਰੋ ਰਾਜਗੁਰੂ ਨੇ ਕੀ ਲਿਖਿਆ ਰਾਜਗੁਰੂ ਨੇ ਪਹਿਲੀਆਂ ਤੇ ਆਖਰੀ ਲਾਈਨਾਂ ਲਿਖੀਆਂ ਜ਼ਿੰਦਗੀ ਦੀਆਂ ਕਹਿੰਦਾ ਹਮ ਵੀ ਜੀ ਸਕਤੇ ਸẽ ਚੁੱਪ ਰਹਿਕਰ ਹਮ ਵੀ ਜੀ ਸਕਤੇ ਸẽ ਚੁੱਪ ਰਹਿਕਰ ਹਮੇ ਵੀ ਮਾਪੇ ਨੇ ਪਾਲਾ ਥਾ ਦੋਖ ਸਹਿਕਰ ਇਹਨਾਂ ਲਿਖਿਆ ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ ਆ ਆ ਆ ਹੀਰੇ ਅਸੀ ਕੋਏ ਐ ਤੇ ਇਹਨਾਂ ਪਿੱਛੇ ਕੋਏ ਐ ਉਸੇ ਬੰਦੇ ਨੂੰ ਜੇਲ੍ਹ ਚ ਪਾ ਕੇ ਕਹਿੰਦੇ ਕੇਰੀਵਾਲ ਦੇ ਬਰੁੱਤ ਬੋਲ ਦੇ ਤੇ ਉਸੇ ਬੰਦੇ ਨੂੰ ਕਹਿੰਦੇ ਹੁਣ 55 ਕਰੋੜ ਦਾ ਸਾਨੂੰ ਵੀ ਦੇ ਚੰਦਾ ਹੋ ਤੇ ਫਿਰ ਸਾਡੇ ਵਾਲਾ ਤਾਂ ਹੈ ਹੀ ਨਹੀਂ ਕਿਸੇ ਹਿਸਾਬ ਕਿਤਾਬ ਚ ਨਹੀਂ ਲਿਆ ਸੀ ਤੇ ਤੁਹਾਡੇ ਵਾਲਾ ਤਾਂ ਹਿਸਾਬ ਕਿਤਾਬ ਚ 8000 ਕਰੋੜ ਉਹ ਕਿਹੜੇ ਖਾਤੇ ਪਾਉਂਗੇ ਭਾਈ ਨਾ ਉਹ ਤਾਂ ہمارا ਚੰਦਾ ਹੈ ਲੈ ਸੋ ਵੀਰੋ ਚੁੱਪ ਰਹਿ ਕੇ ਆਪਾਂ ਜਿਉਣਾ ਨਹੀਂ ਜਿਉਂ ਤਾਂ ਸਕਦੇ ਸੀ ਰਾਜਗੁਰੂ ਸੁਖਦੇਵ ਜੀ ਵੀ ਹਮ ਵੀ ਜੀ ਸਕਦੇ ਸੀ ਚੁੱਪ ਰਹਿ ਕੇ ਕੌਣ ਪੰਗਾ ਲੈਂਦਾ ਹੈ ਅਲਾ ਕਹਿੰਦਾ ਛੱਡੋ ਪਰੇ ਯਾਰ ਐਵੇਂ ਤੰਗ ਕਰਨਗੇ ਕਰਤੋ ਉਹ ਵੀ ਕਹਿਣ ਦੇ ਛੱਡੋ ਪਰੇ ਫਿਰ ਆਪਾਂ ਇੱਥੇ ਬੈਠੇ ਹੁੰਦੇ ਅੱਜ ਸੁਦੇਸ਼ ਵਾਸਤੇ ਲੜਨਾ ਅਰਵਿੰਦ ਕੇਜਰੀਵਾਲ ਹੋਰਾਂ ਦਾ ਸਾਥ ਦੇਣਾ ਸੰਕਟ ਦੇ ਮੌਕੇ ਤੇ ਆਉਣ ਵਾਲੇ ਦਿਨਾਂ 'ਚ ਮੈਂ ਮਿਲਣਾ ਉਹਨਾਂ ਨੂੰ ਉਹਨਾਂ ਨੇ ਲਿਸਟ ਜਿਹੜੀ ਭੇਜੀ ਹੈ ਆ ਆਉਣ ਵਾਲੇ 2-4 ਦਿਨਾਂ 'ਚ ਮਿਲਣ ਵਾਲਿਆਂ ਦੀ ਉੱਚ ਮੇਰਾ ਨਾਮ ਹੈ ਮੈਂ ਮਿਲ ਕੇ ਆਉਂਗਾ ਔਰ ਆ ਸਾਰਾ ਕੁਝ ਦੱਸ ਕੇ ਆਉਂਗਾ ਕਿ ਖਟਕੜਕਲਾਂ ਗਏ ਸੀ ਉੱਥੇ ਲੋਕ ਆਪ ਮਾਰਿਆਏ ਸੀ ਤੇ ਉਹਨਾਂ ਨੇ ਏ ਕਿਹਾਸੀ ਕਿ ਅਸੀਂ ਤੁਹਾਡੇ ਨਾਲ ਆਂ ਜੀ ਚਟਾਨ ਵਾਂਗੜਿਆਂ ਅਸੀਂ ਤਾਂ ਪੰਜਾਬੀਆਂ ਜਿੱਥੇ ਖੜ ਗਏ ਖੜ ਗਏ ਜਿੱਥੇ ਅੜ ਗਏ ਅੜ ਗਏ ਬਸ ਸੋ ਇਸ ਕਰਕੇ ਆ ਤੁਹਾਡਾ ਅੱਜ ਇੱਥੇ ਆਉਣਾ ਸਾਡੇ ਲਈ ਬਹੁਤ ਸੁਖਦਾਇਕ ਹੈ ਕਿ ਆਪਾਂ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਨੀਤਿਕ ਤੌਰ ਤੇ ਵੀ ਹਰਾਉਣਾ ਇਹਨਾਂ ਨੂੰ ਤੇ ਇਖਲਾਕੀ ਤੌਰ ਤੇ ਵੀ ਇਹਨਾਂ ਨੂੰ ਹਰਾਉਣਾ ਹੈ ਕਿ ਦੇਸ਼ ਕਿਸੇ ਦੇ ਬਾਪ ਦੀ ਜ਼ਗੀਰ ਨਹੀਂ ਹੈਗਾ ਇਹ ਦੇਸ਼ ਸਾਡੇ ਬਜ਼ੁਰਗਾਂ ਨੇ ਲੈ ਕੇ ਦਿੱਤਾ ਸਾਨੂੰ